ਤੇ ਸਾਡੇ ਤਾਂ ਨਾ ਇੱਥੇ ਥਾਂ ਵੀ ਨਹੀਂ ਹੈਗਾ ਕਿਤੇ ਕੂੜਾ ਸਿੱਟਣ ਨੂੰ। ਇੱਕ ਤਾਂ ਭੀੜੀ ਜੀ ਗਲੀ ਹੈਗੀ, ਉਹੀ ਗੱਲ ਮਾੜਾ ਮੋਟਾ ਨਾਂਗਾ ਟਾਪਾ ਗਾ। ਇੱਥੇ ਜੇ ਕਿਤੇ ਦੇਖਦੀ ਆ, ਉਰੇ ਜੇ ਸਿੱਟ ਜਾਨੀ ਆ, ਐਂ ਕੀ ਪਤਾ ਲੱਗਦਾ ਕਿਸੇ ਨੂੰ।
ਦੇਖ ਨੀ ਨੀ ਸ਼ਰਮ ਬਾਰੀ ਨੀ, ਮਾੜੀ ਮੋਟੀ ਤਾਂ ਸੰਗ ਮੰਨ ਲਿਆ ਕਰ ਕੁੜੇ ਭੈਣੇ। ਸਾਡੇ ਬਾਹਰ ਚ ਸਿੱਟ ਕੇ ਤੁਰ ਜਾਨੀ ਆ ਕੂੜਾ ਕੁੜੇ, ਮੈਂ ਤਾਂ ਤੜਕੇ ਵੀਹ ਸੰਬਰ ਦੀ ਮਰ ਜਾਨੀ ਆ।
ਨਾ ਤੁਹਾਡਾ ਬਾਰ ਕਦੋਂ ਆ? ਇਹ ਤਾਂ ਰੂੜੀਆਂ ਵਾਲੀ ਸਾਈਡ ਆ, ਤੁਹਾਡਾ ਬਾਰ ਤਾਂ ਹੋਰ ਰਹਿ ਗਿਆ।
ਅੱਛਾ, ਹੁਣ ਤੂੰ ਉੱਥੇ ਵੀ ਸਿੱਟਣ ਜਾਏਂਗੀ ਸਾਡੇ ਬਾਹਰ?
ਹੁਣ ਭਾਈ ਇਹ ਤਾਂ ਸਰਕਾਰੀ ਥਾਂ ਗਾ, ਸਰਕਾਰੀ ਆ ਗਲੀ।
ਐ ਕਰ, ਭਰ ਲੈ ਭੈਣੇ ਬਾਲਟੀ, ਹੋ ਤੇ ਸਿੱਟਿਆ ਭਰ ਕੇ, ਜੇ ਤੇਰੇ ਚੈਨ ਆ ਜੂ ਸਰੀਰ।
ਉੱਥੇ ਕਿਉਂ ਸਿੱਟਿਆ ਵਾ? ਅਸੀਂ ਤਾਂ ਇੱਥੇ ਸਿੱਟਾਂਗੇ, ਵਿਹਲਾ ਥਾਂ ਪਿਆਗਾ।
ਹਾਂ ਨਾ ਬੇਲਾ ਥਾਂ ਪਿਆ ਤੇਰੇ ਖਾਤਰ ਪਿਆ ਕੁੜੇ, ਬੌਂਕਰਾਂ ਮੈਂ ਮਾਰਦੀ ਰਹੀ ਨੇ, ਮੇਰੀ ਤਾਂ ਏਡੀ ਕੁ ਬੌਕਰ ਕੱਸ ਕੇ ਬਣ ਜਾਂਦੀ ਆ ਤੀਜੇ ਦਿਨ।
ਨਾ ਜੇ ਤੂੰ ਬੌਕਰ ਮਾਰ ਦਿੰਨੀ ਆ, ਪਹਿਲੀ ਗੱਲ ਤਾਂ ਤੂੰ ਬੌਕਰ ਨਾ ਮਾਰਿਆ ਕਰ।
ਹੈਂ
ਜੇ ਤੂੰ ਬੌਕਰ ਮਾਰ ਦਿੰਨੀ ਆ, ਫੇਰ ਕਿਹੜਾ ਤੂੰ ਮੁੱਲ ਲੈ ਲਿਆ ਥਾਂ ਇਹ?
ਨਹੀਂ, ਮੈਂ ਮੁੱਲ ਨਹੀਂ ਲੈਤਾ ਤਾਂ ਫਿਰ ਤਾਂ ਮੇਰੇ ਬਾਹਰ ਚ ਆ ਕੇ ਗੰਦ ਪਾਉਣੇ, ਆਪਦੇ ਬਾਹਰ ਚ ਸਿੱਟ ਲੈ ਕੂੜਾ।
ਲੈ ਸਾਡੇ ਬਾਰ ਚ ਤਾਂ ਥਾਂ ਹੀ ਬਾਹਲਾ, ਸਾਰਾ ਥਾਂ ਤਾਂ ਇੱਧਰ ਆ ਗਿਆ ਤੁਹਾਡੇ ਬਣੀ, ਸਾਡੇ ਬਣੀ ਤਾਂ ਗਿੱਠ ਥਾਂ ਦੀ ਲੰਘਣ ਨੂੰ ਮਸਾਂਗੀ।
ਅੱਛਾ, ਹੁਣ ਮੈਂ ਤੇਰੇ ਬਾਹਰ ਕੇ ਥਾਂ ਛੱਡ ਕੇ ਆਵਾਂ ਆਪਦਾ ਚੱਕ ਕੇ।
ਫਿਰ ਮੇਰੀ ਗੱਲ ਸੁਣ, ਸਾਡੇ ਬਣੀ ਥਾਂ ਨਹੀਂ ਹੈਗਾ, ਅਸੀਂ ਗੁੱਸਾ ਕਰਿਆ?
ਹਾਂ
ਤੂੰ ਇੱਥੇ ਐਡਾ ਵੱਡਾ ਨੌਰਾ ਰੋਕੀ ਬੈਠੀ ਆ ਸਰਕਾਰੀ, ਤੇ ਤੂੰ ਮੁੱਲ ਲੈ ਲਿਆ ਥਾਂ ਇਹ।
ਨਾ ਮੈਂ ਮੁੱਲ ਤਾਂ ਨਹੀਂ ਲੈਤਾ, ਸਫਾਈ ਤਾਂ ਮੈਂ ਹੀ ਰੱਖਦੀ ਆ ਨਾ। ਸਫਾਈ ਰੱਖਣਾ ਤਾਂ ਸਭ ਦਾ ਕੰਮ ਹੈ ਭੈਣੇ, ਤੇਰਾ ਵੀ ਤੇ ਮੇਰਾ ਵੀ। ਆਪਦੀ ਗਲੀ 'ਚ ਤਾਂ ਤੂੰ ਮਾਰ ਲੈਂਦੀ ਆ ਬੌਂਕਰ ਤੇ ਮੇਰੀ 'ਚ ਛੱਟ ਜਾਂਦੀ ਆ ਕੂੜਾ। ਇਹ ਤਾਂ ਦੇਖ ਮੈਂ ਤੈਨੂੰ ਦੱਸਾਂ, ਮੈਂ ਜਾਂਦੀ ਆ ਸਰਪੰਚਣੀ ਕੋਲੇ, ਹੁਣ ਸਰਪੰਚਣੀ ਕੋਲੇ ਜਾ ਕੇ ਗੱਲ ਫੇਰ ਹੀ ਲੋਟ ਆਊਗਾ, ਇਹ ਨਹੀਂ ਆਉਂਦਾ।
ਮੇਰੀ ਗੱਲ ਸੁਣ, ਸਾਥੋਂ ਤਾਂ ਭਾਈ ਸਫਾਈਆਂ ਹੁੰਦੀਆਂ ਨਹੀਂ ਬੇਫਾਲਤੂ, ਅਸੀਂ ਤਾਂ ਆਪਦੇ ਘਰ ਦਾ ਕੰਮ ਹੀ ਮਸਾਂ ਕਰਦੇ ਆ।
ਹਾਂ
ਤੇ ਤੂੰ ਜਾ ਵਗ ਜਾ ਸਰਪੰਚਣੀ ਕੋਲੇ। ਨਾ ਸਰਪੰਚਣੀ ਕੀ ਕਰ ਦੂਗੀ, ਉਹ ਕੀ ਜੱਜ ਲੱਗੀ ਆ?
ਲੈ ਸਰਪੰਚਣੀ ਸਰਪੰਚਣੀ ਆ ਪਿੰਡ ਦੀ, ਜੇ ਉਹਦੇ ਵੀਹ ਦਿਨ ਰਹਿ ਗਏ ਫੇਰ ਕੀ ਹੋ ਗਿਆ? ਮੈਂ ਸੱਦ ਕੇ ਲਿਆਉਣੀ ਉਹਨੂੰ, ਇੰਨਾ ਤਾਂ ਮਸਲਾ ਹੱਲ ਕਰੂਗੀ। ਕੋਈ ਨਹੀਂ,
ਨਾ ਨਾਂ ਦੀ ਸਰਪੰਚਣੀ ਆ, ਉਹਨੇ ਕਿਹੜਾ ਇੱਥੇ ਪੱਥਰ ਲਾਇਆ ਤੇਰੇ ਬਾਰ 'ਚ? ਸਰਪੰਚਣੀ ਸਰਪੰਚਣੀ ਲਾਈ ਆ ਤੂੰ।
ਚੱਲ ਜੇ ਪੱਥਰ ਨਹੀਂ ਲਾਇਆ, ਜਿਹੜਾ ਗਾਹਾਂ ਲਾਵਾਂਗੇ ਉਹ ਲਾ ਦੂ। ਗਾਹਾਂ ਤੂੰ ਬਣ ਜਾ ਸਰਪੰਚਣੀ, ਤੂੰ ਲਾ ਜੀ।
ਨਾ ਭਾਈ ਮੈਨੂੰ ਤਾਂ ਲੋੜ ਨਹੀਂ ਕਾਸੇ ਦੀ,
ਜਿਹੜਾ ਸਰਪੰਚ ਬਣਦਾ ਨਾ ਆਪਦੇ ਉਸ ਨੂੰ ਬਣਦਾ ਹੁੰਦਾ, ਦੂਜੇ ਦਾ ਕੁਛ ਨਹੀਂ ਕਰਦਾ।
ਤਾਂ ਹੀ ਜਾਨੀ ਆ ਤੂੰ ਮੂੰਹ ਚੱਕ ਕੇ।
ਹਾਂ
ਤੂੰ ਸੱਦ ਲਿਆ, ਤੇਰਾ ਕੀ ਕਰ ਦੂਗੀ ਉਹ?
ਆਹੋ, ਨਹੀਂ ਉਹ ਤਾਂ ਐ ਕਹਿ ਛੱਡਦੀ ਐ, ਮੈਨੂੰ ਕਿਹੜਾ ਤੁਸੀਂ ਵੋਟਾਂ ਪਾਈਆਂ ਸੀ, ਮੈਂ ਤਾਂ ਸਰਬਸੰਮਤੀ ਨਾਲ ਬਣੀ ਆ। ਉਦੋਂ ਵੀ ਤਾਂ ਸਾਰੇ ਪਿੰਡ ਦਾ ਸਾਥ ਹੀ ਹੁੰਦਾ ਭੈਣੇ, ਪਿੰਡ ਦੀ ਸਾਂਝੀ ਐ।
ਆਹੋ ਤੂੰ ਐ ਕਰ, ਮੇਰੀ ਗੱਲ ਸੁਣ, ਜਾਂ ਤੂੰ ਲਿਆ ਸੱਦ ਕੇ, ਕੋਈ ਨਾ ਦੇਖ ਲੂੰਗੀ ਉਹਨੂੰ ਵੀ।
ਮੈਂ ਲਿਆਉਣੀ ਆ, ਲਿਆਉਣੀ ਆ ਤੇਰੇ ਬਾਰਗੇ ਭੇਜੂ, ਮੈਂ ਤੈਨੂੰ ਦੱਸਾਂ, ਤੇਰੇ ਵਰਗੇ ਆਊ ਸਰਪੰਚਣੀ।
ਨਹੀਂ ਮੇਰਾ ਕੀ ਕਰ ਦੂ ਉਹ? ਤੂੰ ਭੇਜ ਤਾਂ ਸਹੀ, ਮੈਂ ਤਾਂ ਕੂੜਾ ਹੀ ਸਿੱਟੂ, ਮੈਂ ਤਾਂ ਇੱਕ ਬਾਲਟੀ ਹੋਰ ਲਿਆਉਣੀ ਆ ਭਰ ਕੇ, ਰੋਕ ਲਈ ਮੈਨੂੰ।
ਹਾਂ ਜੇ ਮੈਂ ਹੁਣੇ ਜਾਨੀ ਆ, ਮੈਂ ਸੱਦ ਕੇ ਲਿਆਉਣੀ ਆ।
Sarpanchni ਆਊਗੀ ਨਾਲੇ ਕੁਛ ਹੋਰ, ਸਰਪੰਚਣੀ ਤਾਂ ਕਿਤੇ ਗਾਹਾਂ ਨਾ ਟੱਪ ਜੇ।
ਸਰਪੰਚਣੀ ਤੋਂ ਮੈਂ ਡਰਦੀ ਆ ਤੇਥੋਂ।
ਬਥੇਰੀਆਂ ਦੇਖੀਆਂ ਇਹੋ ਜਿਹੀਆਂ ਸਰਪੰਚਣੀਆਂ ਮੈਂ, ਰੋਜ਼ ਹੀ ਟੱਕਰਦੀਆਂ।
ਲਾ ਜਾਓ ਸਰਪੰਚਣੀ ਸਾਹਿਬ ਤੁਹਾਨੂੰ।
ਚੱਲ ਚੱਲ ਭਾਈ ਚੱਲ।
ਆਹ ਦੇਖ ਲਓ ਜੀ, ਸਾਡੀਆਂ ਤਾਂ ਅਜੇ ਤੱਕ ਤੁਸੀਂ ਗਲੀਆਂ ਨਾਲੀਆਂ ਨਹੀਂ ਬਣਾਈਆਂ, ਤੁਹਾਡੇ ਸਿਰਫ ਵੀਹ ਦਿਨ ਰਹਿ ਗਏ।
ਨਾ ਹੁਣ ਬਣਾ ਦਿਆਂਗੇ ਜੋ ਨਵੇਂ ਬਣੇ ਦੁਬਾਰੇ, ਹੁਣ ਵਧੀਆ ਚਲਾਵਾਂਗੇ।
ਅੱਛਾ, ਗਾਹਾਂ ਨਵੇਂ ਬਣੇ ਫੇਰ ਬਣਾਉਂਗੇ, ਗਾਹਾਂ ਵੀ ਆਸ ਰੱਖਦੀ ਹਜੇ।
ਹੋਰ ਹੁਣ ਦੁਬਾਰੇ ਬਣਾਵਾਂਗੇ। ਹੁਣ ਤਾਂ ਇਹ ਤਾਂ ਕੋਈ ਗ੍ਰਾਂਟ ਹੀ ਨਹੀਂ ਆਈ ਦਿੱਤੀ ਸਰਕਾਰ ਨੇ, ਹੁਣ ਮਾਨ ਸਰਕਾਰ ਦਿਊ।
ਅੱਛਾ, ਆ ਤੂੰ ਐ ਕਰ, ਸਾਡਾ ਪਹਿਲਾਂ ਨਾ ਆਹੀ ਮਸਲਾ ਹੱਲ ਕਰ ਦੇ ਕੂੜੇ ਵਾਲਾ।
ਹਾਂ ਹੁਣ ਬਣਾਂਗੇ। ਹਾਂ ਚੱਲ ਚੱਲ, ਇਹਦਾ ਤੇਰਾ ਕਰ ਦੂੰ ਹੱਲ ਮਸਲਾ।
ਹਾਂ, ਆ ਸਾਡੀ ਗਵਾਂਢਣ ਐਡੀ ਚੰਦਰੀ ਐ, ਕੂੜਾ ਮੇਰੇ ਬਾਹਰ ਚ ਸਿੱਟ ਕੇ ਜਾਂਦੀ ਐ।
ਅੱਛਾ ਇਹਦਾ ਮਾੜਾ ਕੰਮ ਆ ਫਿਰ।
ਆ ਜਾ ਤੁਹਾਨੂੰ ਸਬੂਤ ਦਿਖਾਉਣੀ, ਆ ਜਾ ਤੁਹਾਨੂੰ।
ਚੱਲ ਚੱਲ ਦਿਖਾ ਭਾਈ ਸਬੂਤ।
ਆਹ ਦੇਖੋ, ਆਹ ਦੇਖੋ ਜੀ, ਆਹ ਪਿਆ ਕੂੜਾ।
ਅੱਛਾ, ਆਹ ਸਿੱਟ ਕੇ ਗਈ ਐ।
ਹਾਂ, ਆਹ ਸਿੱਟ ਕੇ ਗਈ ਐ।
ਦੇਖ ਲੈ ਲੈ ਗੰਦ ਪਾ ਕੇ ਗਈ।
ਆਹੋ ਬਾਹਰ ਚ। ਤੇ ਐਂ ਕਰ, ਹੁਣ ਉਹਦੇ ਘਰੇ ਜਾ ਕੇ ਆ,
ਉਹਦੇ ਘਰੇ ਜਾ ਕੇ ਆਉਂਗੀ, ਉਹਨੂੰ ਚੁਕਾਊਂ ਸਾਮਾ।
ਸੱਦ ਕੇ ਲਿਆ ਉਹਨੂੰ, ਉਹ ਤੋਂ ਚਕਬਾ। ਉਹਨਾਂ ਚੱਕਰ ਦੇਖ ਮੈਂ ਇੱਥੇ ਹੀ ਖੜੀ ਆ, ਤੇ ਜੇ ਗਾਹਾਂ ਸਰਪੰਚੀ ਲੈਣੀ ਆ ਨਾ, ਵੋਟਾਂ ਫੇਰ ਪੈਣੀਆਂ ਜੇ ਕੰਮ ਸਹੀ ਕਰੇਂਗੀ।
ਨਾ ਹੁਣ ਮੈਂ ਤਾਂ ਕੂੜਾ ਚੁਕਵਾ ਦੂੰ ਤੇ ਵੋਟ ਤੁਸੀਂ ਮੈਨੂੰ ਹੀ ਪਾਇਓ।
ਕੋਈ ਨਹੀਂ, ਪਾ ਦਿਆਂਗੇ ਵੋਟ, ਤੈਨੂੰ ਪਾਵਾਂਗੇ ਅਸੀਂ, ਵੋਟ ਕਿਹਨੂੰ ਪਾਉਣੀ ਆ ਹੋਰ?
ਆਹੋ, ਕੋਈ ਨੀ, ਕੂੜਾ ਮੈਂ ਚੁਕਾਉਣੀ ਆ, ਸੱਦ ਕੇ ਲਿਆਉਣੀ ਆ ਰਾਜਵੀਰ ਨੂੰ।
ਤੂੰ ਜਾ ਜਾ ਲਿਆ ਸੱਦ ਕੇ, ਲੈ ਕੇ ਆਉਣਾ ਉਹਨੂੰ।
ਆਹੋ, ਚੰਗਾ ਚੰਗਾ।
ਹੁਣ ਕਹਿੰਦੀ ਮੈਂ ਤੁਹਾਡੀਆਂ ਨਾਲੀਆਂ ਵੀ ਬਣਾ ਦੂੰਗੀ। ਆ ਤੂੰ ਸਾਡਾ ਕੂੜੀ ਚਕਾ ਦੇ, ਤੂੰ ਦੇਖਦੀ ਜਾਈਂ ਵੋਟਾਂ ਨਾ ਤੈਨੂੰ ਕਿਤੇ ਗਾਹਾਂ ਤੈਨੂੰ ਸਰਪੰਚਣੀ ਨਾ ਕਿਤੇ ਕੁਝ ਹੋਰ ਬਣਾ ਦਿਆਂ। ਵੋਟਾਂ ਦਾ ਹੁਣ ਅਸੀਂ ਨਵਾਂ ਸਰਪੰਚ ਹੀ ਚੁਣਾਂਗੇ, ਨਵਾਂ ਹੀ ਬਣਾਵਾਂਗੇ, ਉਸੇ ਤੋਂ ਹੀ ਬਣਵਾਵਾਂਗੇ ਨਾਲੀਆਂ।
ਨਾਲੀਆਂ 'ਚ ਐ ਪਾਣੀ ਡੁੱਲੀ ਜਾਂਦਾ, ਹਜੇ ਕਹਿੰਦੀ ਕਿ ਸਾਡੀਆਂ ਨਾਲੀਆਂ ਨਹੀਂ ਸਾਫ਼, ਪਾਣੀ ਦਾ ਦਲਾਟੇ ਜਾਂਦਾ। ਬੰਬੀ ਇੰਨੀ ਛੱਡੀ ਪਈ ਐ, ਅੱਗਰੀ ਦਾ ਪਾਣੀ ਆਉਂਦਾ ਬਾਰਡਰ ਬਾਕਸ ਦਾ। ਇਹ ਪਾਣੀ ਨੂੰ ਬੰਦ ਕਰ ਦਿਓ, ਪਾਣੀ ਦੀ ਬਚਤ ਕਰੋ, ਕਿਸੇ ਦੇ ਹੋਰ ਵੀ ਵਗ ਜੇ, ਪਾਣੀ ਦੀ ਬਚਤ ਕਰਨੀ ਚਾਹੀਦੀ ਐ, ਐਂ ਨੀ ਡੋਲਣਾ ਚਾਹੀਦਾ। ਕਿਹੜੇ ਵੇਲਿਆਂ ਦਾ ਪਾਣੀ ਲੱਗਿਆ ਹੁਣ। ਆਹੀ ਹੋਊ ਰਾਜਵੀਰ ਦਾ ਘਰ, ਰਾਜਵੀਰ ਕੋਲ ਜਾਵਾਂ, ਚਾਹ ਚੁ ਪੀਵਾਂਗੇ ਨੇ ਰਾਜਵੀਰ ਤੋਂ। ਰਾਜਵੀਰ ਘਰੇ ਆ?
ਕੌਣ ਆ? ਘਰੀ ਆ ਜਾਓ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਸਾਡੀ ਤਾਂ ਮੈਸ ਜੀ ਸੂਈ ਸੀ ਮੈਂ।
ਹੋਰ ਬੇਟਾ ਠੀਕ ਐ?
ਹਾਂ ਹਾਂ ਠੀਕ ਆ ਠੀਕ ਆ, ਵਧੀਆ।
ਹੋਰ ਪੁੱਤ ਕੋਈ ਚਾਹ ਪਾਣੀ ਕਰਕੇ ਪਿਆ ਮੈਨੂੰ, ਮੈਂ ਤੇਰੇ ਘਰੇ ਆਈ ਆ।
ਚਾਹ ਪਾਣੀ ਤਾਂ ਪਿਆ ਦਾਂਗੇ, ਜੀ ਆਇਆਂ ਨੂੰ, ਆ ਜਾਓ, ਕੋਈ ਗੱਲ ਨਹੀਂ। ਕਿਵੇਂ ਆਏ ਸੀ?
ਹੋਰ ਅੱਜ ਤਾਂ ਖੈਰ ਨਾਲ ਹੀ ਆਏ ਆਂਗੇ, ਉਹ ਕੋਈ ਥੋੜਾ ਕੰਮ ਸੀ ਤੇਰੇ ਤਾਈਂ।
ਖੈਰ ਨਾਲ ਹੀ ਆਏ ਸੀ? ਅੱਛਾ, ਦੱਸੋ ਜੀ।
ਅੱਜ ਤਾਂ ਅਸੀਂ ਕਹਿੰਦੇ ਸੀ ਤੈਨੂੰ ਚੱਲ ਵੀ ਉਹ ਹਰਪ੍ਰੀਤ ਬਾਹਰ ਟੱਪਦੀ ਜੀ ਸੀ,
ਇੱਧਰ ਆ ਜਾਓ ਜੀ ਮਾੜਾ ਜਿਹਾ।
ਤੇ ਚਲੋ ਕੂੜਾ ਜਾਂ ਤੂੰ ਨਾ ਸਿੱਟਿਆ ਕਰ ਉਹਨਾਂ ਦੇ ਬਾਹਰ ਕੇ, ਉਧਰ ਪਰੇ ਉਰੇ ਸਿੱਟ ਦਿਆ ਕਰ,
ਨਾ ਹੋਰ ਕੂੜਾ ਜੀ ਮੈਂ ਤੁਹਾਡੇ ਬਾਹਰ ਚ ਸੱਟਿਆ ਆਇਆ ਕਰਾਂ ਜਾ ਕੇ?
ਉਹਨੂੰ ਤੂੰ ਪਰੇ ਉਰੇ ਸਿੱਟ ਦਿਆ ਕਰ। ਆ ਹੁਣ ਜੇ ਨਵੇਂ ਸਰਪੰਚ ਬਣੇ ਤੁਹਾਨੂੰ ਰੂੜੀਆਂ ਦਾ ਥਾਂ ਕੱਟ ਕੇ ਦੇਵਾਂਗੇ।
ਤੁਸੀਂ ਗੱਲ ਸੁਣੋ ਜੀ ਮੇਰੀ, ਤੁਸੀਂ ਐਂ ਕਰੋ, ਮੈਨੂੰ ਨਾ ਕੂੜਾ ਸਿੱਟਣ ਨੂੰ ਕਿਤੇ ਥਾਂ ਦੇ ਦਿਓ ਤੇ ਮੈਂ ਉੱਥੇ ਹੀ ਸਿੱਟਿਆ ਆਇਆ ਕਰੂੰਗੀ।
ਹਾਂ, ਆਹੋ ਦੇਵਾਂਗੇ ਥਾਂ, ਸਭ ਨੂੰ ਕੱਟਾਂਗੇ ਸਾਰੇ ਪਿੰਡ ਨੂੰ।
ਨਾ ਤੁਸੀਂ ਆਏ ਉਹਦੇ ਮਗਰ ਲੱਗ ਕੇ ਆ ਗਏ। ਅਸੀਂ ਤਾਂ ਤੁਹਾਨੂੰ ਵੀਹ ਵਾਰੀ ਸੱਦਿਆ ਸੀ, ਜਦੋਂ ਸਾਡਾ ਰੌਲਾ ਜਿਹਾ ਹੋਇਆ ਸੀ ਉਦੋਂ ਤਾਂ ਤੁਸੀਂ ਆਏ ਨਹੀਂ।
ਉਹ ਹੁਣ ਫਿਰ ਆਇਆ, ਹੁਣ ਸਰਪੰਚਾਂ ਨੇ ਬਣਨਾ ਨਵੇਂ।
ਆਹੋ, ਜਦੋਂ ਸਰਪੰਚ ਨੇ ਬਣਨਾ ਹੁੰਦਾ ਉਹਦੀ ਲੋੜ ਹੁੰਦੀ ਹੈ, ਊਂ ਕਾਹਨੂੰ ਤੁਸੀਂ ਢੂਈ ਮਾਰਦੇ ਹੋ ਕਿਸੇ ਦੀ?
ਤੂੰ ਹੀ ਤਾਂ ਕਿਉਂ ਨਹੀਂ ਮਾਰਦੇ, ਉਹ ਤੂੰ ਕਦੇ ਗਈ ਨਹੀਂ ਸਾਡੇ ਕੋਲੇ, ਕਿੱਦੇ ਗਈ ਐ?
ਲੈ ਕਿੱਦੇ ਗਈਆਂ, ਵੀਹ ਸੌ ਤਾਂ ਤੁਹਾਨੂੰ ਸੁਨੇਹੇ ਲਾਤੇ ਮੈਂ, ਤੁਸੀਂ ਗੱਲ ਵੀ ਸੁਣਦੇ ਹੋ ਕਿਸੇ ਦੀ?
ਚੱਲ ਕੋਈ ਨੀ, ਹੁਣ ਹਰਪ੍ਰੀਤ ਨੇ ਆਖਿਆ ਚੱਲ ਮਾੜਾ ਜਿਹਾ ਤੂੰ ਆਖੇ ਲੱਗ ਗਿਆ, ਤੂੰ ਸਿਆਣੀ ਐ।
ਦੇਖ ਮੇਰੀ ਗੱਲ ਸੁਣ, ਤੇਰੇ ਰਹਿ ਗਏ ਵੀਹ ਦਿਨ, ਪਤਾ ਨਹੀਂ ਪੰਦਰਾਂ ਦਿਨ, ਤੇ ਮੈਂ ਤਾਂ ਕੂੜਾ ਹੀ ਸਿੱਟੂੰਗੀ ਤੇ ਤੂੰ ਕਰ ਲੈ ਜਿਹੜਾ ਕੁਛ ਕਰਨਾ।
ਹਾਂ ਚੱਲ ਕੋਈ ਨੀ, ਪੰਦਰਾਂ ਵੀਹ ਦਿਨ ਤਾਂ ਫਿਰ ਤੂੰ ਨਾ ਸਿੱਟ ਮੇਰੇ ਹੁੰਦੇ।
ਲੈ ਤੇਰੇ ਹੁੰਦੀ ਤਾਂ ਸਿੱਟਣਾ ਹੈ, ਰੌਲਾ ਤਾਂ ਸਾਰਾ ਤੇਰਾ ਹੀ ਹੈ।
ਅੱਛਾ, ਮੇਰੇ ਹੁੰਦੇ ਸਿੱਟਣਾ ਹੈ।
ਆਹੋ ਤੇਰੇ ਹੁੰਦੀ ਸਿੱਟਣਾ।
ਮੈਂ ਹੁਣ ਤੇਰਾ ਨਿਮੇੜ ਕੇ ਜਾਊਂ, ਫਿਰ ਤੂੰ ਨਾ ਸਿੱਟ ਉੱਥੇ ਕੂੜਾ।
ਤੂੰ ਕੀ ਨਿਮੇੜ ਕੇ ਜਾਵੇਂਗੀ? ਮੈਂ ਤੈਨੂੰ ਇੰਨੀ ਗੱਲ ਦੱਸਤੀ ਵੀ ਤੂੰ ਕੂੜੇ ਪਿੱਛੇ ਤਾਂ ਆ ਗਈ, ਤੂੰ ਕਿਤੇ ਵੋਟਾਂ ਬੂਟਾਂ ਲੈਣ ਨਾ ਆ ਜੀ ਸਾਡੇ, ਹੋਰ ਇੱਥੇ ਵੱਡਾ ਜੱਬ ਪੈ ਜਾਊਗਾ।
ਹਾਂ। ਅੱਛਾ, ਵੋਟਾਂ ਲੈਣ ਵੀ ਆਉਂਗੀ ਹੁਣ, ਤਾਂ ਹੀ ਤਾਂ ਤੇਰਾ ਰੌਲਾ ਨਿਬੇੜਦੀ ਆ।
ਲੈ ਤੂੰ ਕਿਤੇ ਤੁਰਤ ਪੈਰੀ ਨਾ ਵੋਟਾਂ ਲੈ ਕੇ ਵਗ ਜੇ, ਤੂੰ ਵਗ ਜਾ ਇੱਥੋਂ, ਮੇਰਾ ਤਾਂ ਪਹਿਲੀ ਬਲੱਡ ਵਧਿਆ ਪਿਆ।
ਉਹ ਆਏ ਨੀ ਪੰਚਾਇਤ ਨੂੰ ਬੋਲਦੇ ਹੁੰਦੇ, ਪੰਚਾਇਤ ਰੱਬ ਵਰਗੀ ਹੁੰਦੀ ਐ।
ਆਹੋ, ਜੇ ਰੱਬ ਵਰਗੀ ਹੁੰਦੀ ਹੈ ਨਾ ਪੰਚਾਇਤ, ਕੰਮ ਵੀ ਉਹੇ ਜੇ ਕਰਦੀ ਹੁੰਦੀ ਹੈ ਜਿਹੇ ਜੇ ਰੱਬ ਕਰਦੇ ਹੁੰਦੇ ਆ, ਬੇਈਮਾਨੇ ਨਹੀਂ ਕਰਦਾ ਹੁੰਦਾ ਅਗਲਾ।
ਉਹ ਕੋਈ ਨੀ, ਚੱਲ ਬੇਈਮਾਨੀ ਤਾਂ ਫਿਰ ਕਰਨੀ ਪੈਂਦੀ ਐ ਚਾਰ ਸਪੇਰੇ।
ਚਾਹ ਜਾ ਵਗ ਜਾ ਵਗ ਜਾ ਤੂੰ, ਕੂੜਾ ਤਾਂ ਮੈਂ ਹੀ ਸਿੱਟ ਕੇ ਆਉਂਗੀ, ਮੈਂ ਨਹੀਂ ਹਟਦੀ ਕੂੜਾ ਸਿੱਟਣੋਂ।
ਉਹ ਆਏ ਨੀ ਬੁੜੀਆਂ ਗੱਲ ਵਧਾਉਂਦੇ ਹੁੰਦੇ, ਬੰਦਿਆਂ ਤਾਂ ਉੱਪੜ ਜਾਂਦੀਆਂ ਗੱਲ, ਆਏ ਨੀ ਕਰਦੇ ਹੁੰਦੇ, ਬੈਂਸਾਂ ਪੈ ਜਾਂਦੀਆਂ ਬੁਆ ਮੁੱਠੀ ਕੂੜੇ ਪਿੱਛੇ।
ਕੋਈ ਨੀ ਕੋਈ ਨੀ, ਪਾਏ ਜਾਣ ਦੇ ਬੈਂਸਾਂ, ਅਸੀਂ ਤਾਂ ਆਪੇ ਹੀ ਨਿਮੇੜ ਲਾਂਗੇ, ਸਾਨੂੰ ਨੀ ਲੋੜ ਤੁਹਾਡੇ ਵਰਗੇ ਸਰਪੰਚਾਂ ਦੀ।
ਚੱਲ ਚੰਗਾ ਭਾਈ, ਤੂੰ ਸਾਰ ਲਈ ਫਿਰ ਘਰੇ।
ਆ ਗਈ ਵੱਡੀ ਸਰਪੰਚਣੀ ਇੱਥੇ ਮੂੰਹ ਚੱਕ ਕੇ, ਊਂ ਤਾਂ ਕਦੇ ਆਈ ਨੀ, ਨਾ ਕਦੇ ਕਿਸੇ ਦੇ ਦੁੱਖ ਦੇ ਨਾ ਸੁੱਖ ਦੇ, ਅੱਜ ਆ ਗਈ, ਇਹ ਵੀ ਵੋਟਾਂ ਮਾਰੀ ਫਿਰਦੀ ਐ, ਟੱਪ ਗਈ ਬੇਇੱਜ਼ਤੀ ਕਰਾ ਕੇ।
ਚੱਲ ਚੱਲ ਹੁਣ ਤੂੰ ਹੋਰ ਨਾ ਮੈਨੂੰ ਪਾ ਦੀ ਵੋਟ। ਆ ਰਾਜ ਵੀ ਤਾਂ ਬੜੀ ਸੜੀ ਐ, ਇਹ ਤਾਂ ਬੋਲਣ ਦੀ ਅਕਲ ਹੀ ਨਹੀਂ, ਭੋਰਾ ਸੂਹ ਨਹੀਂ, ਮੱਤੀ ਨਹੀਂ ਤਾਂ ਵੀ ਕੀ ਬੋਲੀਦਾ ਹੁੰਦਾ ਕਿਸੇ ਨੂੰ। ਨਹੀਂ ਗੁਰਲਾਲ ਪਤਾ ਨਹੀਂ ਘਰੇ ਆ ਕਿ ਨਾ ਘਰੇ ਆ। ਭਾਈ ਗੁਰਲਾਲ,
ਆਇਆ ਤਾਈ ਆਇਆ। Sarpanchni ਤਾਈ ਕਿਵੇਂ ਆ ਗਈ ਅੱਜ ਸਾਡੇ ਘਰੇ?
ਅੱਜ ਭਾਈ ਮੈਨੂੰ ਤੇਰੇ ਘਰ ਵਾਲੀ ਸੱਦ ਕੇ ਲਿਆਈ ਸੀ।
ਕੀ ਗੱਲ ਤਾਈ?
ਇੱਥੇ ਉਹ ਰਾਜਵੀਰ ਨੇ ਕੂੜਾ ਕਾੜਾ ਸਿੱਟ ਗਈ ਤੁਹਾਡੇ ਬਾਹਰ ਗਿਆ, ਤਾਂ ਬਾਹਲੀ ਤੀਵੀਂ ਸੜੀ ਆ, ਤਾਂ ਬੋਲਣ ਦੀ ਅਕਲ ਹੀ ਨਹੀਂ।
ਇੱਥੇ ਸਾਡੇ ਵਰਗੇ?
ਹਾਂ।
ਮੈਨੂੰ ਤਾਂ ਤਾਈ ਕੋਈ ਪਤਾ ਨਹੀਂਗਾ। ਉਹ ਲੈ ਤਾਈ, ਤੂੰ ਤਾਂ ਹੁਣ ਸਰਪੰਚੀ ਇਸੇ ਕੰਮ ਵਾਸਤੇ ਕਰੀ ਆ, ਮਾੜੇ ਮੋਟੇ ਕੰਮ ਹੀ ਬਸ ਇਹੀ ਜਿਹੀ ਕਰਾਉਂਦੀ ਫਿਰੇਂਗੀ ਕੂੜੇ ਕੜੇ ਦੇ ਤੂੰ।
ਹੋ ਫਿਰ ਉਹ ਸੱਦਣ ਵਾਗ ਗਿਆ ਹਰਪ੍ਰੀਤ, ਫਿਰ ਮੈਂ ਕਿਹਾ ਗੁਰਲਾਲ ਵੀ ਆਖੂ ਮੇਰੀ ਬਹੂ ਗਈ ਸੀ ਸੱਦਣ, ਆਈ ਨਹੀਂ ਤਾਈ ਤੂੰ।
ਉਹ ਤਾਈ ਅਜ ਤਾਂ ਮਾੜੀਆਂ ਮੋਟੀਆਂ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ ਘਰੇ ਆਈਆਂ, ਜਾਂ ਤਾਂ ਮੈਂ ਹੀ ਨਿਬੇੜ ਦਿੰਦਾ ਹੁੰਨਾ। ਉਹ ਮੈਂ ਤਾਂ ਐਂ ਕਹਿੰਦਾ ਸੀ ਤਾਈ, ਤੂੰ ਸਰਪੰਚਣੀ ਤੇ ਬਣੀ ਸੀ, ਸਾਡੀ ਗਲੀ ਤਾਂ ਪੱਕੀ ਕਰਨ ਦੀ ਕਦੋਂ ਕਰੇਂਗੀ?
ਇਹਦਾ ਨਾ ਤੁਸੀਂ ਹੁਣ ਮੈਨੂੰ ਵੋਟ ਪਾਇਓ, ਇਹਦਾ ਤੁਹਾਡੇ ਮੈਂ ਸਾਰੇ ਪੱਥਰ ਲਵਾ ਦੂੰ ਪਈ ਆਇਆ ਇੱਥੋਂ ਤੱਕ ਬਾਹਰ ਗਿਆ ਸਾਰੀਆਂ ਨਾਲ ਵਧੀਆ ਉੱਚੀ ਕਰਕੇ ਨਾ।
ਤਾਈ ਅੱਛਾ ਤਾਈ, ਮੈਂ ਤੇਰੀ ਤੇਰੀ ਮੈਂ ਗੱਲ ਸਮਝ ਗਿਆ ਤਾਈ, ਵੀ ਪੰਜ ਸਾਲਾਂ ਵਾਸਤੇ ਤੈਨੂੰ ਫੇਰ ਸਰਪੰਚ ਗਾਹਾਂ ਬਣਾ ਦਈਏ।
ਹੋਰ
ਉਹ ਤਾਈ ਹੁਣ ਤਾਂ ਤੂੰ ਭੁੱਲ ਜਾਏ ਗੱਲਾਂ।
ਉਹ ਹੁਣ ਜਦੋਂ ਤੋਂ ਪਹਿਲਾਂ ਹੁਣ ਤਾਈ ਕਿਸੇ ਨੇ ਗ੍ਰੈਂਡ ਹੀ ਨਹੀਂ ਪਾਈ।
ਆ ਬਥੇਰੀਆਂ ਗਰਾਂਟਾਂ ਜਾਂ ਸਾਡੀ ਗਲੀ ਤੂੰ ਤਾਈ ਜਾਣ ਕੇ ਨਹੀਂ ਬਣਾਈ, ਮੈਨੂੰ ਸਾਰੀ ਗੱਲ ਦਾ ਪਤਾ ਹੈ।
ਨਹੀਂ ਨਹੀਂ ਗੁਰਲਾਲ, ਤੁਸੀਂ ਹੁਣ ਬਣਾਇਓ, ਮੈਂ ਦੇਖੀ ਪੱਥਰ ਲੱਗਦਾ ਤੁਹਾਡੇ।
ਉਹ ਤਾਈ ਹੁਣ ਤਾਂ ਤੂੰ ਪੱਥਰ ਪਵਾਉਂਦੀ ਹੁਣ ਲਾ ਦੇ, ਹੁਣ ਤਾਂ ਅਸੀਂ ਨਵੇਂ ਸਰਪੰਚ ਨੂੰ ਹੀ ਵੋਟ ਪਾਵਾਂਗੇ, ਹੁਣ ਨਹੀਂ ਤੈਨੂੰ ਪਾਉਂਦੇ, ਤੇਰੇ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ।
ਉਹ ਤੁਸੀਂ ਮੈਂ ਹੁਣ ਝਾੜੂ ਵਾਲੇ ਕਰਨੀ ਆ, ਹੁਣ ਮਾਨ ਸਰਕਾਰ ਪਾਊਗੀ ਪੈਸੇ ਨਾਲੀਆਂ ਵਾਸਤੇ ਤੇ ਗਲੀਆਂ ਵਾਸਤੇ, ਹੁਣ ਬਣਾ ਕੇ ਦੇਊ ਤੈਨੂੰ।
ਉਹ ਤਾਈ ਪਹਿਲਾਂ ਵੀ ਤਾਂ ਸਰਕਾਰ ਉਹੀ ਸੀਗੀ, ਪਹਿਲਾਂ ਬਣਾਉਣ ਦੀ ਫਿਰ ਤੂੰ।
ਪਹਿਲਾਂ ਫਿਰ ਸਰਕਾਰ ਕਿੱਥੋਂ ਸੀ ਉਹ, ਸਰਕਾਰ ਤਾਂ ਬਦਲ ਗਈ।
ਆਹੋ ਚੱਲ ਠੀਕ ਹੈ, ਤੂੰ ਤਾਂ ਸਾਡੀ ਗਲੀ ਤੂੰ ਬਣਾਉਣੀ ਨਹੀਂ ਤਾਈ, ਮੈਨੂੰ ਪਤਾ ਹੀ ਹੈ।
ਨਹੀਂ ਨਹੀਂ ਬਣਾਉਂਗੀ ਤੇ ਰਾਜਵੀਰ ਨੇ ਕਹਿੰਦੀ ਵੀ ਹੁਣ ਨੀ ਕੂੜਾ ਸਿੱਟਦੀ ਮੈਂ, ਤੇ ਹੁਣ ਨਾ ਲੜੇ ਉਹਦੇ ਨਾਲ ਹਰਪ੍ਰੀਤ।
ਤੂੰ ਐ ਐ ਤਾਈ ਕੋਈ ਗੱਲ ਨਹੀਂ, ਕੂੜੇ ਪਿੱਛੇ ਤਾਂ ਉਹ ਮੈਂ ਹੀ ਹਟਾ ਦੂੰ ਲੜਨਾ ਉਹਨੂੰ। ਤੂੰ ਇਹੋ ਜਿਹੇ ਫੈਸਲੇ ਕਰ ਲਿਆ ਕਰ ਕੂੜੇ ਕਾੜੇ ਸਿੱਟਣ ਵਾਲੇ।
ਹਾਂ
ਵਧੀਆ ਸਰਪੰਚ ਨਹੀਂ ਬਣਾਇਆ ਤੈਨੂੰ।
ਤੂੰ ਤਾਂ ਬਸ ਕੂੜੇ ਵਾਲੀ ਸਰਪੰਚਣੀ ਹੋਈ ਤਾਈ, ਕੰਮ ਨਾ ਕੋਈ ਪਿੰਡ ਦਾ ਕਰੀਂ।
ਚੱਲ ਚੰਗਾ ਭਾਈ, ਤੇਰੀ ਮਰਜ਼ੀ ਐ ਵੋਟ ਪਾਉਣ ਦੀ, ਤੇ ਵੋਟ ਨੂੰ ਕਹਿਣ ਆਈ ਆ ਮੈਂ ਤੈਨੂੰ। ਚੱਲ ਕੂੜੇ ਕਾੜੇ ਤਾਂ ਤੁਸੀਂ ਆਪੇ ਨਿਬੇੜਦੇ ਰਹੇ ਹੋ, ਤੇ ਤੇਰੀਆਂ ਨਾਲੀਆਂ ਤੇ ਬ- ਗਲੀਆਂ ਬਣਾ ਦੂੰਗੀ।
ਆਹੋ, ਕੋਈ ਨਹੀਂ,
ਜੇ ਕਿਸੇ ਨੂੰ ਹੋਰ ਵੋਟ ਪਾਵੇਂਗਾ ਤਾਂ ਖੂਹ 'ਚ ਹੀ ਸਿੱਟ ਕੇ ਆਵੇਂਗਾ।
ਚੰਗਾ ਤਾਈ। ਆਹੋ ਆਹੋ, ਪਹਿਲਾਂ ਤਾਂ ਤੂੰ ਸਾਡੇ ਬਹੁਤ ਪੱਥਰ ਲਾਤਾ, ਬਹੁਤ ਇੰਟਰਲੋਕੇਟਾਂ ਲਾਤੀਆਂ, ਬਹੁਤ ਕੰਮ ਕਰਿਆ ਸਾਡੇ। ਹੁਣ ਤੈਨੂੰ ਗਾਹਾਂ ਨੂੰ ਵੋਟਾਂ ਪਾ ਦਈਏ ਵੀ ਤੈਨੂੰ ਹੁਣ ਤੂੰ ਗਰਾਂਟਾਂ ਜਿਹੜੀਆਂ ਗਾਹਾਂ ਸਰਕਾਰਾਂ ਦੇਵਣ ਦੇਣ ਉਹ ਵੀ ਤੂੰ ਖਾ ਲੈ ਸਾਰੀਆਂ। ਹੁਣ ਤੈਨੂੰ ਸੁੱਖ ਕੇ ਦਿੱਤੀ ਹੈ ਸਰਪੰਚੀ ਕੋਈ, ਇਹੋ ਜਿਹੇ ਕੂੜੇ ਦੇ ਫੈਸਲੇ ਕਰਾ ਲਿਆ ਕਰ ਤਾਈ, ਤੇ ਇੱਥੋਂ ਕੋਈ ਕੰਮ ਕੁੰਮ ਨਹੀਂ ਹੁੰਦਾ।
ਮੈਂ ਤਾਂ ਨਾ ਕੂੜੇ ਜੇ ਪਿੱਛੇ ਐਵੇਂ ਹਰਪ੍ਰੀਤ ਨਾਲ ਬੋਲ ਪਈ, ਊਂ ਹੀ ਗੁੱਸਾ ਕਰ ਲਿਆ ਮੈਂ ਤਾਂ ਮਾੜੀ ਜੀ ਗੱਲ ਦਾ। ਹੁਣ ਦੱਸ ਕਿਹਦੇ ਕੋਲੇ ਜਾਵਾਂ? ਪਹਿਲਾਂ ਤਾਂ ਜਾ ਕੇ ਚੱਲ ਬਹਿ ਜਾਂਦੀ ਸੀ ਦਸ ਮਿੰਟ, ਢਿੱਡ ਹੌਲਾ ਹੋ ਜਾਂਦਾ ਸੀਗਾ। ਚੱਲ ਐਂ ਕਰਦੀ ਆਂ, ਇਹਦੇ ਬਾਰ ਮੂਰ ਦੀ ਲੰਘ ਕੇ ਦੇਖਦੀ ਆਂ। ਇਹ ਤਾਂ ਹੋ ਨਹੀਂ ਸਕਦਾ ਵੀ ਮੈਂ ਬਾਰ ਮੂਰ ਦੀ ਲੰਘਾਂ ਤੇ ਹਰਪ੍ਰੀਤ ਮੈਨੂੰ ਬੋਲ ਨਾ ਮਾਰੇ। ਢਿੱਡ 'ਚ ਤਾਂ ਉਹਦੇ ਕਾਹਨੂੰ ਆ ਪਾਪ ਕੋਈ। ਲੈ ਹੁਣ ਤਾਂ ਚਕਾ ਤਾਂ ਸਰਪੰਚਣੀ ਨੇ ਕੂੜਾ, ਉੱਥੇ ਹੀ ਪਿਆਗਾ ਨਾ ਹਰਪ੍ਰੀਤ ਨੇ ਚੱਕਿਆ, ਲਾ ਬੈਠੀ ਇਹਦਾ।
ਨੀ ਰਾਜਵੀਰ,
ਹਾਂ,
ਨੀ ਉਰੇ ਆ ਨੀ।
ਕੀ ਹੋ ਗਿਆ ਹੁਣ? ਕੋਈ ਹੋਰ ਸ਼ਿਕਾਇਤ ਲਾਉਣੀ ਆ? ਕੱਲਾ ਕੂੜਾ ਹੀ ਸਿੱਟਿਆ ਮੈਂ, ਹੋਰ ਤਾਂ ਕੁਝ ਨਹੀਂ ਕਰਿਆ ਸੀ।
ਨੀ ਕੋਈ ਨੀ ਭੈਣੇ, ਕੂੜੇ ਦਾ ਤਾਂ ਛੱਡ ਪਰੇ, ਕੂੜਾ ਤਾਂ ਕੋਈ ਨੀ, ਕੂੜਾ ਤਾਂ ਉਹੀ ਗੱਲ ਇੱਥੇ ਤੜਕੇ ਬੌਂਕਰ ਮਾਰਨ ਗਈ, ਮੈਂ ਪਰੇ ਮਾਰ ਆਉਂਗੀ। ਮੈਨੂੰ ਤਾਂ ਐਵੇਂ ਗੁੱਸਾ ਆ ਗਿਆ ਤੇਰੇ ਤੇ ਬਿਨਾਂ ਗੱਲ ਤੋਂ।
ਚਲ ਐਵੇਂ ਹਰਪ੍ਰੀਤ, ਮੈਂ ਤਾਂ ਆਪ ਹੀ ਕਾਲਜੀ ਸੀਗੀ ਮੈਨੂੰ ਘਰੇ ਮੈਂ ਸੁਣਦੀ ਸੀਗੀ ਤੇ ਕਾਲ ਸੀ ਤੇ ਕਾਲ ਕਾਲ ਚ ਹੀ ਸਿੱਟ ਕੇ ਉੱਡ ਗਈ ਮੈਂ ਤਾਂ।
ਹਾਂ ਨਾ ਫਿਰ ਤੂੰ ਉਦੋਂ ਕਹਿ ਦਿੰਦੀ, ਉਦੋਂ ਕਾਹਨੂੰ ਐ ਰੌਲਾ ਪਾਇਆ ਨੀ?
ਤੇ ਤੂੰ ਪਹਿਲੀ ਬੋਲ ਪਈ, ਮੇਰਾ ਬਲੱਡ ਵੱਧ ਗਿਆ ਉਹਦੀ।
ਨੀ ਸਰਪੰਚ ਨੀ ਕਹਿ ਕੇ ਗਈ ਤੇਰੇ ਬਾਈ ਕੋਲੇ, ਕਹਿੰਦੀ ਮੇਰੇ ਮੂਹਰੇ ਤਾਂ ਰਾਜਵੀਰ ਹੱਥ ਬੰਨ ਕੇ ਖੜ ਗਈ, ਤੇ ਬੰਨ ਲਏ ਸੀ ਹੱਥ।
ਲੈ ਮੈਂ ਇੱਥੇ ਤਾਂ ਹਾਂ ਇੰਨੀ ਬੇਇੱਜ਼ਤੀ ਕਰਾ ਕੇ ਗਈ ਐ, ਛੱਡ ਦੇ ਗੱਲਾਂ ਤੂੰ।
ਲੈ ਉਹ ਤਾਂ ਕਹਿੰਦੀ ਆ ਕਿ ਮੈਨੂੰ ਤਾਂ ਉਹ ਮੁੜ ਕੇ ਨੀ ਛੋਡੇ ਬਾਹਰ ਚ ਆਉਂਦੀ ਕੂੜਾ ਛੱਟਣ। ਮੈਂ ਕਿਹਾ ਸਾਡਾ ਕੀ, ਤਾਂ ਸਹੇਲੀਆਂ ਸਹੇਲੀਆਂ ਹੀ ਤਾਂ ਮਿੰਟ ਚ ਇੱਕ ਹੋ ਜਾਂਗੀਆਂ।
ਲੈ ਜਾਂਦੀ ਜਾਂਦੀ ਵੋਟਾਂ ਪਿੱਛੇ ਗੱਪ ਮਾਰ ਗਈ, ਇੰਨੀ ਬੇਇੱਜ਼ਤੀ ਕਰਾ ਕੇ ਗਈ ਐ, ਜਿੰਨੀ ਵੀ ਕਹਦੇ ਦੁਬਾਰੇ ਉਹ ਮੈਨੂੰ ਲੱਗਦਾ ਵੋਟ ਮੰਗਣ ਵੀ ਨਹੀਂ ਆਉਂਦੀ ਹੁਣ ਸਾਡੇ।
ਹਾਂ ਨਹੀਂ ਹੁਣ ਤਾਂ ਉਹਦੇ ਪੰਦਰਾਂ ਦਿਨ ਰਹਿ ਗਏ,
ਆਹੋ ਔਖੇ ਸੌਖੇ ਵੀ ਲੰਘ ਜਾਣ ਪਰੇ।
ਵੀਹ ਰਹਿ ਗਏ, ਪਤਾ ਨਹੀਂ ਪੰਦਰਾਂ ਰਹਿ ਗਏ। ਚੱਲ ਪੰਜ ਦਿਨ ਪਹਿਲਾਂ ਤਾਂ ਉਹੀ ਗੱਲ ਕੋਈ ਪੁੱਛਦਾ ਵੀ ਨਹੀਂ, ਪੰਦਰਾਂ ਹੀ ਮੰਨ ਤੂੰ।
ਹਾਂ ਫੇਰ ਹਾਂ
ਤੇ ਹੁਣ ਗਾਹਾਂ ਉਹਨੂੰ ਵੋਟਾਂ ਕੌਣ ਪਾਊਗਾ? ਨਾ ਤਾਂ ਆਪਣੀ ਦੇਖ ਭੈਣੇ ਗਲੀ ਬਣਾਈ ਐ, ਨਾ ਬਣਾਈ ਐ ਨਾਲੀ, ਤੈਂ ਮੋਟਰਸਾਈਕਲ ਤੁਸੀਂ ਲੰਘਾਉਂਦੇ ਹੋ, ਇੱਥੇ ਉੱਤਰ ਕੇ ਤੂੰ ਤੁਰ ਕੇ ਜਾਂਦੀ ਹੋ ਬਾਹਰ ਤੱਕ ਹੈ।
ਹਰਪ੍ਰੀਤ, ਜਦੋਂ ਮੀਂਹ ਕਣੀ ਆਉਂਦਾ ਤਾਂ ਬਾਹਲਾ ਬੁਰਾ ਹਾਲ ਹੁੰਦਾ, ਇੰਨਾ ਇੰਨਾ ਪਾਣੀ ਖੜ ਜਾਂਦਾ, ਇਹਨਾਂ ਨੂੰ ਸ਼ਰਮ ਤਾਂ ਆਉਂਦੀ ਨਹੀਂ।
ਲੈ ਉਦੋਂ ਤਾਂ ਭੈਣੇ ਐ ਹੋ ਜਾਂਦਾ ਉਹੀ ਗੱਲ, ਜੀਰੀ ਵਾਲੇ ਬਾਹਣ ਚ ਖੇਤ ਘੱਟ ਪਾਣੀ ਖੜਦਾ ਉਹ ਇੱਥੇ ਵੱਧ ਖੜਦਾ ਆਪਣੇ।
ਆਪਦੀਆਂ ਆਪਦੀਆਂ ਪੱਕੀਆਂ ਕਰ ਲਈਆਂ, ਇਧਰ ਆਪਣੇ ਵਾਲੀ ਰਹਿ ਗਈ।
ਹਾਂ ਆਹ ਦੇਖ ਲਾ, ਸਾਡੇ ਤਾਂ ਗੱਡੀ ਉਹੀ ਗੱਲ ਨਮਾ ਲਾਂਦੇ ਤੇ ਸਾਰੀ ਗਾਰੇ ਨਾਲ ਲਿਬੜੀ ਜਾਂਦੀ, ਇੱਥੋਂ ਦੀ ਆਉਂਦੀ ਹੈ, ਪਾਣੀ ਚ ਐ ਬਣ ਜਾਂਦੀ ਹੈ, ਢਾਹ ਵਾਂਗੂ ਖੜਾ ਹੁੰਦਾ।
ਤੂੰ ਮੇਰੇ ਨਾਲ ਸ਼ਰਤ ਲਾ ਲਈ, ਐਤਕੀ ਜੇ ਬੁੜੀ ਨੂੰ ਇੱਕ ਵੀ ਵੋਟ ਪਏਗੀ ਪਿੰਡ ਚੋਂ ਤਾਂ ਤੂੰ ਕਹਿ ਦੀ ਤੇਰੀਆਂ ਜੁੱਤੀਆਂ ਮੇਰਾ ਸਿਰ, ਤੂੰ ਦੇਖ ਲਈ ਭਾਵੇਂ ਸ਼ਰਤ ਲਾ ਲਾ ਮੇਰੇ ਨਾਲ।
ਹਾਂ ਵੋਟਾਂ ਨਾ ਕਿਤੇ ਉਹਨੂੰ ਕੁਝ ਹੋਰ ਪਾ ਦਈਏ। ਨਾ ਮੈਂ ਤਾਂ ਕਹਿੰਦੀ ਤੈਨੂੰ ਨਾ ਬਣਾ ਦਈਏ ਨੀ ਸਰਪੰਚਣੀ ਐਤਕੀ।
ਨਹੀਂ ਬਸ ਭੈਣੇ, ਮੈਂ ਨਹੀਂ ਬਣਦੀ, ਕੋਈ ਚੱਜ ਦੇ ਬੰਦੇ ਨੂੰ ਬਣਾਵਾਂਗੇ ਕਿਸੇ ਨੂੰ ਵਧੀਆ, ਜਿਹੜਾ ਸਾਰੇ ਪਿੰਡ ਦਾ ਸਾਰੇ ਪਿੰਡ ਦਾ ਭਲਾ ਕਰੇ ਜਿਹੜਾ।
ਨਾ ਤੂੰ ਮਾੜੀ ਐ
ਆਪਾਂ ਤਾਂ ਹੁਣ ਤੈਨੂੰ ਪਤਾ ਹੀ ਹੈ ਬੁੜੀਆਂ ਤੋਂ ਕਿਹੜੀਆਂ ਹੁੰਦੀਆਂ।
ਨਾ, ਤੈਥੋਂ ਭਲਾ ਕੌਣ ਕਰੂਗਾ? ਬਣ ਜਾ ਨਾ ਸਰਪੰਚਣੀ, ਐ ਕੀ ਹੁੰਦਾ ਨੀ, ਮੈਂ ਵੀ ਸਰਪੰਚਣੀ ਦੀ ਸਹੇਲੀ ਬਣ ਜੂ।
ਨਾ ਤੂੰ ਬਣ ਜਾ ਸਰਪੰਚਣੀ, ਮੈਂ ਬਣ ਜੂ ਤੇਰੀ ਸਹੇਲੀ।
ਨਹੀਂ ਸਾਡੇ ਤਾਂ ਭੈਣੇ ਤੇਰਾ ਬਾਈ ਨਹੀਂ ਬਣਨ ਦਿੰਦਾ, ਤੁਹਾਡੇ ਤਾਂ ਸੁਖਦੀਪ ਦਾ ਸੁਭਾਅ ਵਧੀਆ ਵਿਚਾਰੇ ਦਾ, ਉਹ ਕੁਛ ਕਹਿੰਦਾ ਨਹੀਂ।
ਕਹਿੰਦਾ ਤਾਂ ਕੁਛ ਨਹੀਂ ਹਰਪ੍ਰੀਤ, ਤੈਨੂੰ ਨਹੀਂ ਪਤਾ ਘਰੇ ਭਾਈ ਲੋਟ ਨਹੀਂ ਆਉਂਦਾ, ਸਰਪੰਚਾਂ ਨੂੰ ਤਾਂ ਸਾਰਾ ਦਿਨ ਪਿੰਡ 'ਚ ਰਹਿਣਾ ਪੈਂਦਾ।
ਇਹ ਤਾਂ ਨਹੀਂ ਜਾਂਦੀ ਸੀ ਕਿਸੇ ਦੇ, ਤੇ ਜੇ ਹੁਣ ਕੋਈ ਚੱਜ ਦਾ ਸਰਪੰਚ ਬਣੂ
ਨਹੀਂ ਜੇ ਤੂੰ ਬਣ ਜਾਏਂਗੀ ਸਰਪੰਚ ਨਹੀਂ, ਕੋਈ ਆਪਣੀਆਂ ਗਲੀਆਂ ਨਾਲੀਆਂ ਤਾਂ ਬਣਵਾ ਲੇਂਗੇ, ਏਡੀ ਕਿੱਡੀ ਕੁ ਗੱਲ ਐ ਅੜੀਏ।
ਤੇ ਆਪਾਂ ਵੋਟ ਹੀ ਫੇਰ ਪਾਵਾਂਗੇ ਜੇ ਆਪਣੀ ਗਲੀ ਬਣੂਗੀ, ਉਹਨਾਂ ਚਿਰ ਆਪਾਂ ਵੋਟ ਹੀ ਨਹੀਂ ਪਾਉਂਦੇ।
ਗਾਹਾਂ ਨੂੰ ਤਾਂ ਭੈਣੇ ਦੇਖ ਤੂੰ ਤਾਂ ਨਹੀਂ ਮੰਨਦੀ, ਸਰਪੰਚ ਇਹੋ ਜਿਹਾ ਚੁਣਾਂਗੇ ਵੀ ਜਿਹੜਾ ਐ ਬਣਾ ਦੇ ਗਲੀਆਂ 'ਚ ਜਿਵੇਂ ਦੀ ਪੱਥਰ ਲੱਗਿਆ ਹੁੰਦਾ ਐ ਹੋ ਜਾਣ।
ਕਿਸੇ ਰੱਜੇ ਘਰ ਦੇ ਨੂੰ ਬਣਾਵਾਂਗੇ, ਚੱਜ ਦੇ ਨੂੰ।
ਹਾਂ ਨਹੀਂ ਚੱਲ ਗਏ ਨਾ ਸਰਪੰਚਣੀ ਕੋਲੇ, ਸਰਪੰਚਣੀ ਨੂੰ ਸਮਾਰ ਕੇ ਬਣਾ ਕੇ ਆਈਏ ਵੀ ਤੂੰ ਤਾਂ ਕਹਿੰਦੀ ਸੀ ਇਹਦੀ ਮੈਂ ਬੇਇੱਜ਼ਤੀ ਕਰੀਏ ਘਰੇ ਗਈ ਦੀ, ਤੈਨੂੰ ਤਾਂ ਉਹ ਬਾਹਲੇ ਕੁਝ ਬੋਲ ਕੇ ਗਈ ਐ।
ਇਹ ਤਾਂ ਜਿਹੜੀ ਮਾੜੀ ਮੋਟੀ ਗ੍ਰਾਂਟ ਆਉਂਦੀ ਆ, ਆਪ ਹੀ ਖਾ ਜਾਂਦੇ ਆ। ਕਿਵੇਂ? ਆਹੋ, ਆ ਜਾ, ਉਹੀ ਛੇੜ ਦਾਂਗਾ ਬਗੈਰ ਗੱਲ ਤੂੰ ਆ ਜਾ।
ਛੇੜਦੀਆਂ ਨਹੀਂ ਭੈਣੇ, ਬਦਲਾ ਲੈ ਕੇ ਆਈ ਆ ਉਹਦਾ ਜਿਹੜਾ ਕੁਝ ਤੈਨੂੰ ਕਹਿ ਕੇ ਗਈ ਐ।
ਬਦਲਾ ਵੀ ਲੈ ਕੇ ਆਵਾਂਗੇ, ਊਂ ਵੀ ਬੇਇੱਜ਼ਤੀ ਕਰਕੇ ਆਵਾਂਗੇ।
ਹੁਣ ਤਾਂ ਪੰਦਰਾਂ ਤਾਂ ਦਿਨ ਰਹਿ ਗਏ ਉਹਦੇ, ਆਪਣਾ ਹੁਣ ਕੀ ਕਰ ਦੂਗੀ?
ਆ ਜਾ ਆ ਜਾ। ਐਂ ਤਾਂ
ਆਪਣੀਆਂ ਦੱਸ ਕੀ ਗਲੀਆਂ ਨਾਲੀਆਂ ਹੁਣ ਤਾਂ ਪੱਕੀਆਂ ਕਰੀਆਂ ਪਈਆਂ ਉਹਨੇ, ਕਿਹੜਾ ਹੁਣ ਕਰਨਗੇ।
ਉਹ ਤਾਂ ਕੰਨਾਂ ਨੂੰ ਹੱਥ ਲਾਊਗੀ ਵੀ ਮੈਂ ਨਹੀਂ ਸਰਪੰਚੀ ਕਰਦੀ ਅੱਜ ਤੋਂ ਬਾਅਦ।
ਆਪਾਂ ਹੱਥ ਬਣਾ ਕੇ ਆਵਾਂਗੇ ਉਹਦੇ, ਤੂੰ ਦੇਖਦੀ ਆਈ ਆ ਜਾ।
ਆਹੋ, ਆ ਜਾ ਆ ਜਾ।
ਉਹਨੂੰ ਤਾਂ ਐ ਸੀ ਵੀ ਇਹ ਤਾਂ ਗਵਾਂਢਣਾਂ ਉਹਨਾਂ ਨਾਲ ਲੜਦੀਆਂ ਨੇ, ਸਾਡਾ ਕੀ ਪਤਾ, ਸਾਡਾ ਤਾਂ ਮਿੰਟ ਚ ਏਕਾ ਹੋ ਜਾਂਦਾ।
ਆਹੋ,
ਤੁਹਾਨੂੰ ਕਹਿ ਕੇ ਆਈ ਆਂ ਕਿ ਦੋ ਤਿੰਨ ਘਰਾਂ ਦੇ ਪਾਸੇ ਮੂੰਹ ਕਰ ਲੈਂਦੀਆਂ ਆਈਆਂ ਸਭ, ਪਤਾ ਨਹੀਂ ਕੀ ਹੋਇਆ ਪਿਆ ਲੋਕਾਂ ਨੂੰ।
ਹਾਂ ਦੱਸ ਸਰਪੰਚਣੀਏ ਕਿਵੇਂ ਐ?
ਕੋਈ ਫਿਰ ਮੈਂ ਤਾਂ ਆਈ ਆਈ ਆਂ ਵੀ ਹੱਥ ਬੰਨ ਕੇ ਬੇਨਤੀ ਹੈ, ਮੈਨੂੰ ਵੋਟ ਪਾਇਓ।
ਅੱਛਾ ਤੈਨੂੰ
ਨਾ ਵੋਟ ਤਾਂ ਤੈਨੂੰ ਪਾ ਦਾਂਗੇ।
ਹਾਂ,
ਉਹ ਚਾਕੀ ਕੂੜਾ ਚਕਾਤਾ ਤੂੰ, ਉੱਥੇ ਹੀ ਪਿਆ ਹੈਗਾ।
ਨਹੀਂ ਕੂੜੇ ਦਾ ਸਭ ਸਮਝੌਤਾ ਕਰ ਲਓਗੀਆਂ ਤੁਸੀਂ ਆਪੇ।
ਨਾ ਉਹਦੇ ਤਾਂ ਤੂੰ ਉਹਦੇ ਤਾਂ ਤੂੰ ਮੇਰੇ ਘਰ ਵਾਲੇ ਕੋਲੇ ਕਹਿ ਕੇ ਗਈ ਸੀ ਕਿ ਉਹਨੇ ਰਾਜਵੀਰ ਨੇ ਮੇਰੇ ਮੂਹਰੇ ਹੱਥ ਬੰਨ ਲਿਆ, ਅੱਜ ਤੂੰ ਰਾਜਵੀਰ ਮੂਹਰੇ ਬੰਨੀ ਜਾਂਦੀ ਹੱਥ।
ਤੇ ਹੋਰ ਹੁਣ ਫਿਰ ਮੈਂ ਵੋਟਾਂ ਲੈਣੀਆਂ, ਹੱਥੀ ਬੰਨਾ, ਹੋਰ ਕੀ ਕਰਾਂ?
ਅੱਛਾ ਨਾ ਹੁਣ ਵੋਟਾਂ ਵੇਲੇ ਤਾਂ ਤੂੰ ਹੱਥ ਬੰਨਦੀ ਐ, ਤੇ ਜਦੋਂ ਆ ਸਾਡੀ ਗਲੀ ਬਣਾਉਣੀ ਸੀ ਉਦੋਂ ਤੂੰ ਬਾਹਰ ਨਹੀਂ ਆ ਕੇ ਦੇਖਿਆ।
ਹਾਂ,
ਆੜੇ ਦੇ ਮੋਟਰਸਾਈਕਲ ਮੁੰਡਾ ਕਿਵੇਂ ਲੈ ਕੇ ਗਿਆ ਕੱਢ ਕੇ, ਐਡੇ ਐਡੇ ਖੋਬੇ ਪਏ ਨੇ।
ਨਹੀਂ ਹੁਣ ਮੈਂ ਤੁਹਾਡੀਆਂ ਨਾਲੀਆਂ ਦੇ ਆਹ ਬਣਾ ਦੂੰਗੀ, ਪੱਥਰ ਲਵਾ ਦੂੰ
ਹਾਂ
ਨਾ ਕਦੋਂ ਬਣਾਵੇਂਗੀ?
ਨਾ ਹੁਣ ਹੁਣ ਤੇਰੇ
ਤੇ ਪਹਿਲੇ ਬਣਾ ਦੂੰ ਸਰਪੰਚੀ ਤੋਂ।
ਨਾ ਜਿਹੜਾ ਤੂੰ ਪੰਜ ਸਾਲਾਂ ਚ ਨਹੀਂ ਬਣਾਇਆ, ਹੁਣ ਕਿੱਥੇ ਬਣਾ ਦੇਂਗੀ?
ਪੰਜ ਸਾਲ।
ਨਹੀਂ ਉਹ ਨਵੀਂ ਸਰਕਾਰ ਨੇ ਸਰਪੰਚੀ ਨਹੀਂ ਚੱਜ ਦਾ ਬਣਾਇਆ।
ਆਹੋ ਆਹੋ, ਸਰਕਾਰ ਮਾੜੀ ਐ ਹੁਣ,
ਅੱਛਾ
ਹੋਰ
ਸਰਕਾਰ ਤੇ ਸਿੱਟਦੇ ਗੱਲ ਸਾਰੀ।
ਸਰਕਾਰ ਨਹੀਂ ਮਾਰੀ ਸਰਪੰਚਣੀਏ, ਤੇਰਾ ਹੱਕ ਸੀ ਦੇਖ ਸਾਡੀ ਗਲੀ ਬਣਾਉਣ ਦਾ ਪਹਿਲੇ ਨੰਬਰ ਤੇ ਸਾਡਾ ਪਹਿਲਾਂ ਆਈ ਸੀ ਸਾਰਿਆਂ ਨੂੰ ਇਹ ਗਲੀ।
ਤੇ ਮਾਨ ਸਰਕਾਰ ਨੇ ਪੈਸੇ ਨਹੀਂ ਪਾਏ। ਹਾਂ,
ਤੂੰ ਕਹਿੰਦੀ ਮੈਂ ਉਧਰਲੀਆਂ ਗਲੀਆਂ ਪਹਿਲਾਂ ਬਣਾ ਦਿਆਂ, ਤੁਹਾਡੀ ਗਲੀ ਮੈਂ ਫੇਰ ਬਣਾ ਦੂੰ, ਸਾਡੀ ਗਲੀ ਆ ਪਈ ਆ ਹਜੇ ਤੱਕ।
ਲੈ ਉਦੋਂ ਗਰੰਡਾ ਚ ਪੈਸੇ ਮੁੱਕ ਗਏ, ਆਹ
ਜੇ ਮੀਂਹ
ਅੱਛਾ ਨਾ ਸਾਡੇ ਵੀ ਪੈਸੇ
ਕਰੀ ਗਏ ਨੇ।
ਪੈ ਗਿਆ ਨਾ,
ਮੁੱਕ ਗਏ
ਹਾਂ
ਗੋਟੇ ਗੋਟੇ ਮੀਂਹ ਆ ਗਿਆ।
ਨਾ ਗਾਂ ਫੇਰ ਤੂੰ ਵੋਟਾਂ ਲੈਣ ਆਈਆਂ, ਫੜਨੀ ਸਰਪੰਚਣੀ ਨੂੰ ਖਾਲੀ ਚ ਸਿੱਟ ਗਿਆ ਜਾ ਲਬੇੜ ਕੇ ਤੋਰਾਂਗੇ।
ਮੈਂ ਕਹਿੰਦੀ ਆ ਇਹਨੂੰ
ਨਹੀਂ ਕਰਦੇ ਹੁੰਦੇ
ਚੱਲ ਚੱਲ
ਜੇ ਪਤਾ
ਪੰਚਾਇਤ ਬੰਦੇ ਦਾ,
ਆ ਜਾ ਆ ਜਾ, ਤੈਨੂੰ
ਲੈ
ਉਹ ਪੰਚਾਇਤ
ਗਾਰੇ ਚ ਲਬੇੜ ਕੇ ਤੋਰਾਂਗੇ। ਚੱਲ ਚੱਲ
ਆ ਜਾ, ਕਿਹੜੀ
ਕਰਦੇ ਹੁੰਦੇ ਕਮਲ
ਹਾਂ
ਪੰਚਾਇਤ ਤੇਰੀ ਕਾਹਦੀ
ਗਿਆ, ਤੁਸੀਂ ਤਾਂ ਕਮਲ ਗਿਆ ਹੋ
ਹਾਂ
ਪੰਚਾਇਤ ਆ?
ਰਹੀਆਂ। ਨਹੀਂ ਨਹੀਂ ਨਹੀਂ, ਤੁਸੀਂ ਕਮਲ ਨਾ ਘੋਟੋ ਐਵੇਂ।
ਤੇਰੀ ਕਰੀ ਆ ਸਰਪੰਚੀ ਆ, ਫੜ ਬਾਂਹ ਦੀ ਖਿੱਚ ਲੈ ਖਿੱਚ ਲੈ। ਹਾਂ ਆ ਦੇਖ ਇੱਥੇ
ਲੈ ਦੇਖ ਲੈ,
ਇੱਧਰ ਝਾਕ, ਦੇਖ ਇੱਧਰ ਆ
ਨਾਲੀ ਦੇ ਵਿੱਚ ਨਮਾ ਕੇ ਤੋਰਾਂਗੇ ਤਾਂ ਦੇਖ।
ਤੁਸੀਂ ਤਾਂ ਕਮਲ
ਝਾਕ।
ਹਾਂ ਹਾਂ
ਘੋਟੀ ਜਾਂਦੇ ਹੋ। ਕੋਈ ਨਹੀਂ, ਬਣਾ ਦਿਆਂਗੇ ਜਦੋਂ ਹੁਣ ਬਣੇ ਸਰਪੰਚ ਦੁਬਾਰੇ।
ਹੁਣ
ਆ ਗਲੀ ਚ ਵੜ ਗਈ ਨਾ ਵੋਟ ਲੈਣ, ਤਾਂ ਹਿਸਾਬ ਲਾ ਲਈ ਆਪਦੇ ਚਿੱਤ ਨੂੰ,
ਹੁਣ ਤੈਨੂੰ ਵੋਟਾਂ, ਹੁਣ ਤਾਂ ਤੈਨੂੰ ਨਾ ਵੋਟਾਂ ਜੇ ਤੂੰ ਇੱਥੇ ਸਾਡੇ ਪੱਥਰ ਵੀ ਲਾ ਦੇ, ਕੁਛ ਮਰਜ਼ੀ ਕਰ ਲੈ, ਵੋਟ ਤੈਨੂੰ ਤਾਂ ਵੀ ਨਹੀਂ ਪਾਉਂਗਾ, ਤੁਰਦੀ ਲੱਗ।
ਤਾਂ ਵੀ ਨੀ ਪੈਂਦੀ। ਹਾਂ,
ਹਾਂ ਚੱਕ ਲੈ ਨੀ ਆ ਇੱਟਾਂ, ਡਲਾ ਚੱਕ ਨੀ, ਚੱਕ ਲੈ ਨੀ ਡਲਾ ਪੈ ਜਾ
ਬਸ ਨਹੀਂ ਮਾਰਿਓ ਨਾ, ਨਹੀਂ ਪੁੱਛਦੇ।
ਆਓ।
ਸਰਪੰਚਣੀ ਦੇ ਮਗਰ ਨੀ।
ਨੀ ਖੜ ਜਾ, ਮੈਂ ਵੀ ਆ ਗਈ, ਨੀ ਖੜ ਜਾ।
ਨਹੀਂ ਹੁਣ ਕੀ ਆ ਕੇ ਕਰੇਂਗੀ?
ਓਹੋ
ਸਰਪੰਚਣੀ ਤਾਂ ਹੋ ਟੱਪ ਗਈ, ਉਦੋਂ ਤਾਂ ਤੂੰ ਆਈ ਨੀ, ਉਹ ਤਾਂ ਉੱਡ ਗਈ ਹੋ, ਮੈਨੂੰ ਲੱਗਦਾ ਇੱਥੇ ਲੁੱਕ ਗਈ ਭੈਣੇ ਜਾ ਕੇ।
ਬੂ ਮੈਂ ਮਰ ਜਾ, ਬਾਗੀ ਚੱਲ ਗਿਆ ਜਾਂ ਮਾਰ ਕੇ ਅੱਗੇ।
ਨਹੀਂ ਆ ਜਾ ਮੁੜਿਆ, ਹੁਣ ਉਹਦੇ ਵਾਲੀ ਕੀ ਕਰਨੀ ਆ, ਬਥੇਰੀ ਹੋ ਗਈ ਛਿੱਟ ਭਰੇ ਡਲਾ।
ਹਰਪ੍ਰੀਤ ਕੀ ਸੱਟ ਭਰੇੜ ਕੇ, ਮੇਰੇ ਤਾਂ ਰੀਝ ਹੀ ਰਹਿ ਗਈ, ਮੈਂ ਤਾਂ ਡਲਾ ਮਾਰਨਾ ਸੀਗਾ।
ਕੋਈ ਨੀ ਫੇਰ ਮਾਰਨੀ, ਹਜੇ ਤਾਂ ਵੀਹ ਦਿਨ ਪਏ ਹੈਗੇ, ਵੀਹ ਦਿਨਾਂ ਚ ਸਰਪੰਚਣੀ ਦਾ ਪਾ ਦਾਂਗੇ ਆਪਾਂ ਗਾਂ। ਸਰਪੰਚਣੀ ਤਾਂ ਨਹੀਂ ਮੁੜ ਕੇ ਆਪਣੀ ਗਲੀ ਪੈਂਦੀ।
ਲੈ ਤੂੰ ਤਾਂ ਹੁਣ ਡਲਾ ਮਾਰ ਲਿਆ, ਮੈਂ ਤਾਂ ਰਹਿ ਗਈ।
ਨੀ ਕੋਈ ਨੀ ਬੀੜੀ ਫੇਰ ਲੈ ਜੂ ਜੋ ਤੈਨੂੰ ਕਹੀ ਜਾਨੀ ਆ।
ਮੈਂ ਤਾਂ ਉੱਥੇ ਭਾਲਦੀ ਰਹਿ ਗਈ, ਇੰਨੇ ਚ ਉਹ ਟੱਪ ਗਈ, ਦੇਖ ਲੈ ਕਿੰਨੀ ਤੇਜ਼ ਆ।
ਮੈਂ ਤਾਂ ਜਰਕਦੇ ਨੇ ਚੱਕ ਕੇ ਪਿੱਛੇ ਪੈ ਗਈ ਭੈਣੇ ਸਰਪੰਚਣੀ ਦੇ, ਐਡੇ ਐਡੀਆਂ ਲੱਤਾਂ ਮਿੰਟ ਚ ਪਲਾਂਘਾਂ ਭਰ ਕੇ ਉੱਡ ਗਈ। ਨੀ
ਓਹੋ ਤਾਂ ਬਾਹਲੀ ਤੇਜ਼ ਆਈ, ਨਹੀਂ ਪਤਾ ਇੱਥੇ ਕਿਸੇ ਦੇ ਘਰੇ ਵੜ ਕੇ ਬਹਿ ਗਈ ਹੋਵੇ।
ਤੇ ਡਰਦੀ ਤਾਂ ਹੈਗੀ ਏ, ਨਾਲ ਇਹਨਾਂ ਨਾਲ ਐਂ ਕਰਨੀ ਪੈਂਦੀ ਏ ਭੈਣੇ। ਪੰਜ ਸਾਲ ਉਹੀ ਗੱਲ ਆਪਾਂ ਨੂੰ ਟੀਚਰਾਂ ਤੇ ਰੱਖਦੇ ਆ ਕੁੜੇ, ਤੁਹਾਡੀ ਗਲੀ ਅੱਜ ਪੱਕੀ ਕਰਦੇ ਆ, ਕੱਲ ਕਰਦੇ ਆ, ਅੱਜ ਤੁਹਾਡੀ ਗਲੀ ਪੱਟਣੀ ਐ, ਅੱਜ ਤੁਹਾਡੀ ਮਨਜ਼ੂਰੀ ਆ ਗਈ, ਅੱਜ ਤੁਹਾਡਾ ਐ ਹੋ ਗਿਆ, ਸਾਰਿਆਂ ਨੂੰ ਪਹਿਲਾ ਨੰਬਰ ਸੀ।
ਲਾਰੇ ਨੇ ਇਹਨਾਂ ਕੋਲ ਕੱਲੇ ਲਾਰੇ, ਹੋਰ ਕੁਝ ਨਹੀਂ ਹੈਗਾ ਲਾਰਿਆਂ ਤੋਂ ਬਿਨਾਂ।
ਹਾਂ ਆਹੋ, ਤੇ ਆਪਣੇ ਵਰਗੇ ਕਮਲੇ ਮਗਰ ਲੱਗ ਲੱਗ ਇਹਨਾਂ ਨੇ ਤੇ ਆਪ ਲੜੀ ਜਾਂਦੇ ਆ, ਲੜਾਈਆਂ ਕਰੀ ਜਾਂਦੇ ਹੈ।
ਤੇ ਦੁਬਾਰੇ ਹੁਣ ਫੇਰ ਲਚਾਰਨ ਆ ਗਈ ਆਪਾਂ ਨੂੰ ਵੀ ਖਬਰਾਂ ਹੀ ਵੋਟ ਪਾ ਦੇਣਗੇ।
ਹਾਂ ਲੈ ਆਹੋ, ਹੁਣ ਇਹ ਹੱਥ ਬੰਨੇ ਮੈਨੂੰ ਵੋਟਾਂ ਪਾਇਓ, ਹੁਣ ਤਮਾ ਭਵਾਂ ਤੂੰ।
ਪਾਉਣੇ ਕੋਈ ਨਹੀਂ, ਅੱਜ ਦੋ ਮਿੰਟ ਰੁਕ ਜਾਂਦੀ, ਵੋਟ ਤੈਨੂੰ ਪਈ ਗਈ ਸੀ ਹੁਣੀ ਦੋ ਮਿੰਟਾਂ 'ਚ ਹੀ।
ਆਹੋ ਨਹੀਂ ਮੈਂ ਤਾਂ ਫਿਰ ਡਰਾ, ਮੈਂ ਆਖਿਆ ਕਾਹਨੂੰ ਮਾਰਨਾ, ਜੇ ਲੱਤ ਲੁੱਤ ਤੇ ਵੱਜਿਆ ਅਗਲਾ ਐ ਕਹਦੂ ਸਰਪੰਚਣੀ ਦੀ ਲੱਤ ਤੋੜਤੀ, ਬੇਇੱਜ਼ਤੀ ਹੋ ਜੂ।
ਇੱਕ ਛੱਡ ਵੋਟਾਂ ਤਾਂ ਕਈ ਲੈ ਕੇ ਜਾਂਦੀ। ਲੈ ਕਹਿ ਦਾਂਗੇ ਭਾਈ ਵੀ ਵੋਟਾਂ ਮੰਗਣ ਆਈ ਸੀ, ਗਲੀ ਦਾ ਹਾਲ ਤਾਂ ਦੇਖ ਲਿਆ ਕਿ ਸ਼ਰਮ ਨਹੀਂ ਮੰਨਦੀ।
ਗਲੀ ਦਾ ਤਾਂ ਹੁਣ ਬੁਰਾ ਹਾਲ ਆ, ਗਲੀ 'ਚ ਤਾਂ ਉਹ ਮੋਟਰਸਾਈਕਲ ਲੈ ਕੇ ਲੰਘਿਆ ਵਿਚਾਰਾ ਮੁੰਡਾ, ਬੁੜਕ ਕੇ ਵੱਜਿਆ।
ਉਹੀ ਗਾਰੇ 'ਚ ਲਵੇੜਨੀ ਸੀਗੀ।
ਨਹੀਂ ਸਰਪੰਚਣੀ ਤਾਂ ਬੁੜਕ ਕੇ ਵੱਜੀ, ਜਦੋਂ ਮੈਂ ਇਹਨੂੰ ਆਖਿਆ ਤੈਨੂੰ ਵੋਟਾਂ ਮੈਂ ਕਿਹਾ ਦਿੰਨੇ ਆ ਤੈਨੂੰ ਵੋਟਾਂ, ਐ ਵੱਜੀ ਬੁੜਕ ਕੇ।
ਹੂੰ ਸਮਝ ਤਾਂ ਗਈ ਗੱਲ ਕਰ, ਬੇਸ਼ਰਮ ਵਾਲੀ ਆ, ਐ ਨਹੀਂ ਪਤਾ ਤੜਕੇ ਨੂੰ ਫੇਰ ਵੋਟਾਂ ਲੈਣ ਆ ਜੇ।
ਹੁਣ ਆਪਣੀ ਗਲੀ ਤਾਂ ਨਹੀਂ ਹੁਣ ਵੜਦੀ ਸਰਪੰਚਣੀ।
ਹਾਂ ਦੋ ਡਾਂਗਾ ਨਾ ਇੱਥੇ ਕੌਲੇ ਨਾਲ ਲਾ ਕੇ ਰੱਖੀ, ਇੱਕ ਮੇਰੀ ਤੇ ਇੱਕ ਆਪਦੀ।
ਹਾਂ ਆਹੋ, ਮੈਂ ਤੈਨੂੰ ਦੱਸ ਦੂੰ ਜ਼ਰੂਰ ਦੀ ਲੰਘਣ ਲੱਗੀ, ਫੜ ਹੀ ਲਵਾਂਗੇ।
ਆਹੋ ਦੱਸੀ ਮੈਨੂੰ ਜ਼ਰੂਰ। ਤੇ ਹੁਣ ਮੈਂ ਜਾਨੀ ਆ, ਮੈਨੂੰ ਹੋਇਆ ਪਿਆ ਕਬੇੜਾ ਕੰਮ ਨੂੰ।
ਹਾਂ ਸਰਪੰਚਣੀ ਨਾਲ ਤਾਂ ਆਪਾਂ ਉਨੀ ਬੁਰੀ ਕਰਾਂਗੇ ਜਿੰਨੀ ਬੁਰੀ ਆਪਣੀ ਗਲੀ ਨਾਲ ਕੀਤੀ ਇਹਨੇ।
ਆਹੋ ਇਹਦੀ ਤਾਂ ਵੀਡੀਓ ਬਣਾਉਣੀ ਸੀ ਆਪਾਂ
ਹਾਂ ਨਹੀਂ ਵੀਡੀਓ ਬਣੀ ਪਈ ਆ ਹੁਣ ਤਾਂ ਇਹਨਾਂ ਦੀ, ਹੁਣ ਤਾਂ ਦਿਨ ਇਹਦੇ ਪੰਦਰਾਂ ਰਹਿ ਗਏ।
ਭੱਜਦੀ ਦੀ।
ਆਹੋ ਆ ਲੈ ਮੋਟਰਸਾਈਕਲ ਦੇਖ ਲਾ, ਆ ਤੇਰਾ ਬਾਈ ਆਉਂਦਾ ਵੀ ਬੁੜਕਦਾ ਤੁਰਿਆ ਆਉਂਦਾ, ਇਹਦਾ ਮੋਟਰਸਾਈਕਲ ਕਿਹੜਾ ਲੰਘਦਾ।
ਚੱਲ ਕੋਈ ਨਹੀਂ, ਚੰਗਾ ਹਰਪ੍ਰੀਤ ਮੈਂ ਹੁਣ ਜਾਨੀ ਆ। ਚੱਲ ਚੰਗਾ ਬਾਈ ਆ ਗਿਆ, ਮੈਂ ਤਾਂ ਜਾਨੀ ਆ।
ਚੰਗਾ ਭੈਣੇ ਵਗ ਜਾ, ਠੀਕ ਆ।
ਠੀਕ ਆ ਠੀਕ ਆ ਚੰਗਾ।
ਹੁਣ ਤੁਹਾਡਾ ਕੀ ਰੌਲਾ ਹੋਇਆ? ਰਾਜਵੀਰ ਫਿਰ ਆਪਣੇ ਘਰੇ ਆਈ ਸੀਗੀ ਅੱਜ ਫਿਰ, ਕੀ ਗੱਲ ਹੈ?
ਉਹ ਨਹੀਂ ਸਾਡਾ ਕੋਈ ਰੌਲਾ ਨਹੀਂ, ਸਾਡਾ ਤਾਂ ਨਿਬੜ ਗਿਆ, ਸਾਡਾ ਕੀ ਹੈ, ਅਸੀਂ ਤਾਂ ਉਹੀ ਗੱਲ ਮਿੰਟ 'ਚ ਲੜ ਪਈਆਂ, ਮਿੰਟ 'ਚ ਇੱਕੋ ਜਿਹੀਆਂ ਹੋ ਗਈਆਂ। ਹੁਣ ਤਾਂ ਇਹ ਸਰਪੰਚਣੀ ਨੂੰ ਸਿੱਧੀ ਕਰਕੇ ਹਟੀਆਂ।
Sarpanchni ਨੂੰ ਸਿੱਧੀ ਕਰਕੇ ਹਟੀਆਂ?
ਆਹੋ ਸਰਪੰਚਣੀ ਆਵੇ ਇਧਰੋਂ ਤੁਰੀ, ਦੂਰੋਂ ਹੀ ਦੇਖੀ ਮੈਨੂੰ ਵੋਟਾਂ ਪਾਇਓ, ਮੈਂ ਵੋਟਾਂ ਮੰਗ ਕੇ ਆਈਆਂ।
ਉਹ ਵੋਟਾਂ ਦਾ ਮੈਥੋਂ ਵੀ ਮੰਗਦੀ ਸੀ, ਦੁਬਾਰੇ ਸਰਪੰਚਣੀ ਬਣਨ ਨੂੰ ਫਿਰਦੀ ਐ।
ਆਹ ਲੈ ਅਸੀਂ ਤਾਂ ਗਲੀ ਕੋਲੇ ਲੈ ਗਈਆਂ ਉਹਨੂੰ ਫੜ ਕੇ, ਮੈਂ ਅਸੀਂ ਤਾਂ ਨਾਲੀ 'ਚ ਲਵੇੜਾਂਗੇ ਤੈਨੂੰ ਗਾਰ 'ਚ। ਆ ਜਾ ਇੱਧਰ, ਜਿਹੜੀ ਸਾਡੀ ਨਾਲੀ ਦੀ ਹਾਲਤ ਦੇਖ। ਸਰਪੰਚਣੀ ਤਾਂ ਡਰ ਗਈ, ਸਰਪੰਚਣੀ ਨੂੰ ਤਾਂ ਅਸੀਂ ਮੂਹਰੇ ਲਾ ਲਈ ਤਾਂ ਰੋੜੇ ਚੱਕ ਕੇ ਮਗਰ ਪਈਆਂ।
ਉਹ ਤੁਹਾਡਾ ਭਲਾ ਹੋ ਜੇ, ਉਹ ਫਿਰ ਵੀ ਸਰਪੰਚਣੀ ਸੀ, ਦੁਬਾਰੇ ਵੀ ਬਣ ਸਕਦੀ ਐ, ਕਦੇ ਲੋੜ ਪੈ ਜਾਂਦੀ ਐ, ਐ ਨਹੀਂ ਰੋੜੇ ਲੈ ਕੇ ਮਗਰ ਪਈਦਾ ਹੁੰਦਾ।
ਹਾਂ ਦੁਬਾਰੇ ਦੁਬਾਰੇ ਉਹਨੂੰ ਕੌਣ ਬਣਾਊ? ਪਹਿਲਾਂ ਕਿਹੜਾ ਵੋਟਾਂ ਨਾਲ ਬਣੀ ਸੀ, ਪਹਿਲਾਂ ਵੀ ਸਰਬਸੰਮਤੀ ਨਾਲ ਬਣੀ ਸੀ, ਐ ਹੁਣ ਆਈ ਵਾਰ ਸਰਪੰਚੀ ਧਰੀ ਪਈ ਆ ਉਹਨੂੰ।
ਉਹ ਇਸ ਵਾਰੀ ਵੀ ਕਹਿੰਦੇ ਵੀ ਕੀ ਐ, ਸਰਬਸੰਮਤੀ ਹੋ ਜੇ।
ਫਿਰ ਉਹੀ ਤਾਂ ਨਹੀਂ ਬਣੂ, ਕੋਈ ਹੋਰ ਬਣ ਜੂ। ਪਹਿਲਾਂ ਕੰਮ ਕੀਤੇ ਕੀ ਆ ਨੇ? ਮੈਨੂੰ ਕਹਿੰਦੀ ਪਹਿਲਾਂ ਵਾਲੀ ਸਰਕਾਰ ਨੇ ਤਾਂ ਪੈਸੇ ਨਹੀਂ ਦਿੱਤੇ, ਹੁਣ ਦੇਊਗੀ।
ਉਹ ਤਾਂ ਮੈਨੂੰ ਵੀ ਕਹਿੰਦੀ ਸੀ ਸਰਦਾਰ ਸੀ ਭਈਆ ਬਾਹਰ ਵੀ ਪੱਕਾ ਕਰ ਦਿਆਂਗੇ ਹੁਣ ਤਾਂ।
ਆਹੋ, ਮਗਰੋਂ ਮੈਂ ਤੈਨੂੰ ਦੱਸਾਂ, ਖਾ ਕੇ ਪੈਸੇ ਨਾ ਆਪ ਮਗਰੋਂ ਸਰਕਾਰ ਨੂੰ ਨਿੰਦਣ ਲੱਗ ਜਾਂਦੇ ਆ। ਸਰਕਾਰ ਤਾਂ ਪੈਸੇ ਭੇਜਦੀ ਐ।
ਉਹ ਸਰਕਾਰਾਂ ਤਾਂ ਬਥੇਰੀਆਂ ਪੈਸੇ ਭੇਜਦੀਆਂ, ਸਰਕਾਰਾਂ ਕੋਈ ਕੱਚ ਨਹੀਂ ਛੱਡਦੀਆਂ।
ਹਾਂ, ਆਹੋ, ਪੈਸੇ ਲਾਉਂਦੇ ਨਹੀਂ।
ਉਹ ਇਹਨਾਂ ਦੇ ਢਿੱਡੀ ਵਾਲੇ ਵੱਡੇ ਨੇ, ਇਹਨਾਂ ਦੇ ਸਰਪੰਚਾਂ ਦੇ ਇਹੀ ਨਹੀਂ ਭਰਦੇ।
ਆਹੋ, ਆਪ ਹੀ ਨਹੀਂ ਰਾਜਦੇ, ਆਪਦੀ ਉਹੀ ਗੱਲ ਕੋਠੀ ਬਣਾਈ ਜਾਂਦੀ ਐ।
ਉਹ ਕੋਠੀਆਂ ਬਣਾਉਣੀਆਂ, ਸਾਰੇ ਸਰਪੰਚ ਹੀ ਕੋਠੀਆਂ ਬਣਾਉਂਦੇ ਨੇ।
ਆਹੋ, ਜਿਹੜਾ ਸਰਪੰਚ ਬਣ ਜਾਂਦਾ, ਮੈਨੂੰ ਐਂ ਦੱਸ ਕਿਹੜਾ ਵੀ ਸਰਪੰਚ ਬਣਿਆ ਦਿਖਾ ਵੀ ਉਹ ਬੰਦੇ ਦੇ ਘਰ ਹੈਗਾ, ਹਰੇਕ ਕੋਠੀ ਪਾ ਲੈਂਦਾ ਉਹਦੀ, ਉਹ ਕਿੱਥੋਂ ਪਾਉਂਦਾ?
ਉਹ ਫਿਰ ਤਾਂ ਹੀ ਤਾਂ ਹੀ ਬਣਦੇ ਨੇ ਇਹ, ਜੇ ਖਾਣ ਨੂੰ ਮਿਲਦੇ ਨੇ।
ਉਹ ਗਲੀਆਂ ਨਾਲੀਆਂ ਚ ਪਾਉਂਦਾ। ਆਹੋ, ਤੇ ਹੁਣ ਆਵੇ ਇੱਥੇ, ਮੈਂ ਆਖਿਆ
ਜੇ ਆਹ ਗਲੀਆਂ ਦੇ ਨਾਲੀਆਂ ਤੇ ਪੈਸੇ ਇਹਨਾਂ ਦੇ ਲਾ ਦੇਣ ਆਪਣੀਆਂ ਨਾਲੀਆਂ ਤੇ, ਫੇਰ ਕਿੱਥੋਂ ਘਰ ਪਾਉਣਾ ਆਪਦੇ?
ਨਾ, ਮੈਂ ਆਖਿਆ ਵੀ ਹੁਣ ਤਾਂ ਭਾਵੇਂ ਤੂੰ ਸਾਡੇ ਬਾਹਰ ਗਏ, ਜੇ ਕਹੇ ਨਾ ਮੈਂ ਪੱਥਰ ਲਾ ਜਾਨੀ ਆ, ਜੇ ਪੱਥਰ ਲਾ ਜਾਈਂ ਤੈਨੂੰ ਵੋਟ ਤਾਂ ਵੀ ਨਹੀਂ ਪਾਉਂਦੇ।
ਵੋਟ ਤੈਨੂੰ ਹੁਣ ਅਸੀਂ ਤਾਂ ਵੀ ਨਹੀਂ ਪਾਉਂਦੇ। ਇਹ ਵਧੀਆ ਕਰੀ ਉਹਦੇ ਨਾਲ ਗੱਲ, ਐਂ ਸੁਣਾਉਣੀ ਸੀ ਇਹਨੂੰ, ਇਹਨੂੰ ਪਤਾ ਤਾਂ ਲੱਗੂ ਇਹਨੂੰ।
ਹਾਂ, ਆਹੋ, ਕੋਈ ਨਹੀਂ, ਪੰਦਰਾਂ ਦਿਨਾਂ ਚ ਆਉਣ ਦੇ, ਫੇਰ ਵੀ ਜੇ ਬਾਹਰ ਗਿਆ ਗਈ ਨਾ ਮੰਗਰੋਂ ਦੀ ਹੀ ਪਾਵਾਂਗੇ। ਹੁਣ ਵੋਟਾਂ ਮੰਗਣ ਤਾਂ ਨਹੀਂ ਆਪਣੇ ਹੋਣ ਦੀ।
ਉਹ ਹੁਣ ਤਾਂ ਕੀ ਆਊਗੀ, ਹੁਣ ਬਥੇਰੀ ਬੇਸ਼ੱਕੀ ਹੋ ਗਈ ਉਹਦੇ ਨਾਲ।
ਆਹੋ, ਹੁਣ ਤਾਂ ਇੰਨੀ ਕਰੀ ਹੈ ਵਿਚਾਰੀ ਦੀ। ਚੱਲ।